Congress ਪਾਰਟੀ ਦੀ ਹਾਈ ਕਮਾਂਡ ਹੋਈ ਸਰਗਰਮ। ਇੱਕ ਪਾਸੇ ਜਿੱਥੇ congress ਪਾਰਟੀ ਦੀ ਹਾਈ ਕਮਾਂਡ ਵੱਲੋਂ ਜਿਮਨੀ ਚੋਣ ਦੇ ਲਈ ਭਾਰਤ ਭੂਸ਼ਣ ਆਸ਼ੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ ਹੈ, ਦੂਸਰੇ ਪਾਸੇ ਹੁਣ ਚਰਚਿਤ ਚਿਹਰੇ ਲੱਭ ਰਹੀ ਹੈ congress ਪਾਰਟੀ ਦੀ ਹਾਈ ਕਮਾਂਡ। ਤੇ congress ਪਾਰਟੀ ਦੀ ਹਾਈ ਕਮਾਂਡ ਨੂੰ ਇਹ ਵੀ ਪਤਾ ਹੈ ਕਿ ਜੇਕਰ ਸਾਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਹਿੰਦੂ ਭਾਈਚਾਰੇ ਦੀ, ਹਿੰਦੂ ਤਬਕੇ ਦੀ ਵੋਟ ਨਹੀਂ ਪੈਂਦੀ, ਤਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿੱਤਣਾ ਬੇਹੱਦ ਮੁਸ਼ਕਲ ਹੋਵੇਗਾ congress ਪਾਰਟੀ ਨੂੰ। congress ਪਾਰਟੀ ਲਗਾਤਾਰ ਇਹ ਹੁਣ ਖੋਜ ਕਰ ਰਹੀ ਹੈ ਕਿ ਕਿਹੜਾ ਚਰਚਿਤ ਚਿਹਰਾ ਜਿਹੜਾ ਐਜ਼ ਏ ਹਿੰਦੂ ਵੀ ਹੋਵੇ, ਦੂਸਰੇ ਪਾਸੇ ਸਿੱਖ ਭਾਈਚਾਰੇ ਨੂੰ ਵੀ ਖੁਸ਼ ਕਰਨਾ ਹੈ। ਯਾਨੀ ਕਿ ਧਰਮ ਦੇ ਨਾਮ ਤੇ ਹਮੇਸ਼ਾ ਹੀ ਪਾਰਟੀ ਵੰਡ ਕਰਦੀ ਹੈ, ਚਾਹੇ ਉਹ ਟਿਕਟਾਂ ਹੋਣ ਵਿਧਾਨ ਸਭਾ ਦੀਆਂ, ਚਾਹੇ ਲੋਕ ਸਭਾ ਦੀਆਂ। ਸ਼ਹਿਰੀ ਵੋਟ ਦੇ ਨਾਲ ਹਮੇਸ਼ਾ ਸਰਕਾਰ ਬਣੀ ਹੈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ, ਇਸ ਤੋਂ ਪਹਿਲਾਂ ਵੀ ਜਿਹੜਾ ਵਪਾਰੀ ਵਰਗ ਹੈ ਉਹ ਹਮੇਸ਼ਾ congress ਪਾਰਟੀ ਨੂੰ ਵੋਟ ਪਾਉਂਦਾ ਹੈ। ਸਮੇਂ-ਸਮੇਂ ਤੇ ਸਰਕਾਰਾਂ ਆਈਆਂ, ਲੇਕਿਨ congress ਪਾਰਟੀ ਨੂੰ ਜਿਹੜਾ ਵਪਾਰੀ ਹੈ, ਵਪਾਰੀ ਵਰਗ ਹੈ, ਬਿਜ਼ਨਸਮੈਨ ਨੇ, ਉਹ ਹਮੇਸ਼ਾ ਹੀ congress ਪਾਰਟੀ ਨੂੰ ਪ੍ਰਾਇਓਰਟੀ ਦਿੰਦੇ ਨੇ। ਇੱਧਰ ਪ੍ਰਤਾਪ ਸਿੰਘ ਬਾਜਵਾ ਦੀਆਂ ਮੁਸ਼ਕਲਾਂ ਵਧੀਆਂ ਹੋਈਆਂ ਨੇ। congress ਪਾਰਟੀ ਨੂੰ ਹੁਣ ਐਲਓਪੀ ਵੀ ਲਾਉਣਾ ਪੈਣਾ ਹੈ, ਕਿਉਂਕਿ ਅੱਜ ਜਿਹੜਾ ਫੈਸਲਾ ਆਇਆ ਹੈ ਪ੍ਰਤਾਪ ਸਿੰਘ ਬਾਜਵਾ ਦੇ ਹੱਕ ਵਿੱਚ ਨਹੀਂ ਆਇਆ। ਗ੍ਰਿਫਤਾਰੀ ਉਹਨਾਂ ਦੀ ਮੁਲਤਵੀ ਕਰ ਦਿੱਤੀ ਹੈ ਸੱਤ ਮਈ ਤੱਕ, ਉਸ ਤੋਂ ਪਹਿਲਾਂ ਇਨਵੈਸਟੀਗੇਸ਼ਨ ਹੋਵੇਗੀ। ਈਵਨ ਦੋ ਹਰਿਆਣਾ, ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਇਹ ਵੀ ਕਿਹਾ ਹੈ ਕਿ ਜੇਕਰ ਤੁਹਾਡੀ ਪਹਿਲਾਂ ਗ੍ਰਿਫਤਾਰੀ ਹੋਈ ਤਾਂ ਤੁਹਾਨੂੰ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਜਾਵੇਗਾ, ਤੁਹਾਡੇ ਵਿਰੁੱਧ ਨੋਟਿਸ ਕੱਢ ਦਿੱਤਾ ਜਾਵੇਗਾ। ਐਲਓਪੀ ਵਾਸਤੇ ਵੀ ਚਿਹਰਾ ਲੱਭ ਰਹੀ ਹੈ congress ਪਾਰਟੀ ਦੀ ਹਾਈ ਕਮਾਨ, ਦੂਸਰੇ ਪਾਸੇ ਹਿੰਦੂ ਚਿਹਰਾ ਵੀ ਲੱਭ ਰਹੀ ਹੈ ਕਿ ਭਾਈ ਸ਼ਹਿਰੀ ਵੋਟ ਨੂੰ ਆਪਣੇ ਵੱਲ ਕਿਵੇਂ ਕੀਤਾ ਜਾਵੇ, ਕਿਉਂਕਿ ਰਾਜਾ ਵੜਿੰਗ ਦੀਆਂ ਤਾਂ ਰੱਜ ਕੇ ਲੱਤਾਂ ਖਿੱਚੀਆਂ ਜਾ ਰਹੀਆਂ ਨੇ। ਸੂਤਰ ਤਾਂ ਇਹ ਵੀ ਦੱਸਦੇ ਨੇ ਕਿ ਨਵਜੋਤ ਸਿੰਘ ਸਿੱਧੂ ਦੀ ਫਿਰ ਦੁਬਾਰਾ ਵਾਪਸੀ ਹੋ ਰਹੀ ਹੈ। ਨਵਜੋਤ ਸਿੰਘ ਸਿੱਧੂ ਨੂੰ ਐਜ ਏ ਜੱਟ ਸਿੱਖ ਚਿਹਰੇ ਦੇ ਤੌਰ ਤੇ ਪੰਜਾਬ ਦਾ ਪ੍ਰਧਾਨ ਬਣਾਇਆ ਜਾ ਸਕਦਾ ਹੈ ਤੇ ਕੋਈ ਹਿੰਦੂ ਚਿਹਰਾ ਲੱਭ ਕੇ ਉਹਨਾਂ ਨੂੰ ਵਾਈਸ ਪ੍ਰਧਾਨ ਬਣਾਇਆ ਜਾ ਸਕਦਾ ਹੈ, ਤਾਂ ਕਿ ਉਹ ਸ਼ਹਿਰੀ ਵੋਟ ਜਿਹੜੀ ਆਪਣੇ ਵੱਲ ਖਿੱਚੇ, ਚਾਹੇ ਉਹ ਪ੍ਰਗਟ ਸਿੰਘ ਹੋਣ, ਭਾਵੇਂ ਉਹ Rana Gurjit Singh ਹੋਣ। Rana Gurjit Singh ਨੂੰ ਵੀ ਜ਼ਿੰਮੇਵਾਰੀ ਮਿਲੇਗੀ ਅਤੇ ਜਿਹੜੇ ਪ੍ਰਗਟ ਸਿੰਘ ਨੇ ਉਹਨਾਂ ਨੂੰ ਵੀ ਜ਼ਿੰਮੇਵਾਰੀ ਬਣੇਗੀ, ਕਿਉਂਕਿ ਫੈਕਚੁਅਲ ਤੱਥ ਬੇਸ ਜਿਹੜੀ ਹੈ ਜਾਣਕਾਰੀ ਦਿੰਦੇ ਨੇ, ਚਾਹੇ ਉਹ congress ਪਾਰਟੀ ਦਾ ਵਿਰੋਧ ਕਰਨਾ ਹੋਵੇ, ਚਾਹੇ ਭਾਰਤੀ ਜਨਤਾ ਪਾਰਟੀ ਦਾ, ਚਾਹੇ ਸ਼੍ਰੋਮਣੀ ਅਕਾਲੀ ਦਲ ਦਾ। ਲੇਕਿਨ ਪ੍ਰਤਾਪ ਸਿੰਘ ਬਾਜਵਾ ਨੇ ਜਿਹੜੀ ਗੱਲ ਕਹੀ ਹੈ ਅਠੱਤੀ ਬੰਬਾਂ ਵਾਲੀ, ਉਹਦੇ ਵਿੱਚ ਕਸੂਤੇ ਫਸੇ ਹੋਏ ਨੇ।
ਇੱਧਰ ਭਾਰਤ ਭੂਸ਼ਣ ਆਸ਼ੂ ਕਹਿੰਦੇ ਨੇ ਕਿ ਮੈਂ ਚੋਣ ਪ੍ਰਚਾਰ ਨਹੀਂ ਕਰਵਾਉਣਾ। ਕਿਹਦੇ ਕੋਲੋਂ? ਰਾਜਾ ਵੜਿੰਗ ਦੇ ਕੋਲੋਂ। ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਉਹ ਗਏ ਵੀ ਨਹੀਂ ਜਦੋਂ ਪ੍ਰਤਾਪ ਸਿੰਘ ਬਾਜਵਾ ਦੇ ਹੱਕ ਵਿੱਚ ਮੌਜੂਦਾ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਸੀ ਚੰਡੀਗੜ੍ਹ ਵਿਖੇ। ਅੱਠ ਘੰਟੇ ਲਗਾਤਾਰ ਪੁੱਛਗਿੱਛ ਹੋਈ। ਸਿੱਟ ਇੱਕ ਤਰ੍ਹਾਂ ਦੀ, ਸੀਬੀਆਈ ਇੱਕ ਤਰ੍ਹਾਂ ਦੀ ਪੁੱਛਗਿੱਛ ਕੀਤੀ ਗਈ ਸੀਬੀਆਈ ਵੱਲੋਂ ਛੇ ਘੰਟੇ। ਉਸ ਤੋਂ ਬਾਅਦ ਜਿਹੜਾ ਮਾਮਲਾ ਮੁਲਤਵੀ ਕਰ ਦਿੱਤਾ ਗਿਆ। ਯਾਨੀ ਕਿ congress ਪਾਰਟੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ ਵਿਉਂਤਬੰਦੀ ਬਣਾ ਰਹੀ ਹੈ, ਰੋਡ ਮੈਪ ਤਿਆਰ ਕਰ ਰਹੀ ਹੈ ਕਿ Navjot Singh Sidhu ਨੂੰ ਵਾਪਸ ਕਿਵੇਂ ਲਿਆਂਦਾ ਜਾਵੇ, Rana Gurjit Singh ਨੂੰ ਕਿਹੜੀ ਜ਼ਿੰਮੇਵਾਰੀ ਦਿੱਤੀ ਜਾਵੇ, ਪ੍ਰਗਟ ਸਿੰਘ ਨੂੰ ਕਿਹੜੀ ਜ਼ਿੰਮੇਵਾਰੀ ਦਿੱਤੀ ਜਾਵੇ ਤੇ ਹਿੰਦੂ ਚਿਹਰਾ ਜਿਹੜਾ ਹੈ ਉਹ ਐਟਲੀਸਟ ਵਾਈਸ ਪ੍ਰਧਾਨ ਤੇ ਬਣਾਇਆ ਜਾਵੇ, ਜੇਕਰ ਸ਼ਹਿਰੀ ਵੋਟ ਆਪਣੇ ਪਾਸੇ ਕਰਨੀ ਹੈ। ਜਿਹੜੀ ਅਸੀਂ ਮੌਜੂਦਾ ਮੌਜੂਦਾ ਹਾਲਾਤਾਂ ਦੀ ਗੱਲ ਕਰਦੇ ਹਾਂ, ਜਿਹੜੀ ਉਹ ਵੋਟ ਜਿਹੜੀ ਪਰਸੈਂਟੇਜ ਹੈ ਉਹ ਇਸ ਸਮੇਂ ਜਿਹੜਾ ਵੋਟ ਬੈਂਕ ਹੈ ਸਤਾਈ ਪਰਸੈਂਟ ਪੰਜਾਬ ਦਾ ਵੋਟ ਬੈਂਕ congress ਪਾਰਟੀ ਦੇ ਨਾਲ ਖੜਿਆ ਹੈ। ਸਤਾਈ ਤੋਂ ਸਾਢੇ ਸਤਾਈ ਹੋ ਸਕਦਾ, ਇਸ ਤੋਂ ਵੱਧ ਨਹੀਂ। ਲੇਕਿਨ ਜੇਕਰ ਵਿਧਾਨ ਸਭਾ ਦੀਆਂ ਚੋਣਾਂ ਜਿੱਤਣੀਆਂ ਨੇ ਤਾਂ ਫਿਰ ਸੱਤ ਤੋਂ ਅੱਠ ਪਰਸੈਂਟ ਵੋਟ ਹੋਰ ਲੈਣੀ ਪਵੇਗੀ, ਚਾਹੇ ਉਹ ਕਿਸਾਨੀ ਵੋਟ ਹੋਵੇ, ਚਾਹੇ ਉਹ ਹਿੰਦੂ ਭਾਈਚਾਰੇ ਦੀ ਹੋਵੇ, ਚਾਹੇ ਉਹ ਵਪਾਰੀ ਵਰਗ ਦੀ ਹੋਵੇ ਤੇ ਚਾਹੇ ਉਹ ਜੱਟ ਸਿੱਖ ਵੋਟ ਹੋਵੇ। ਯਾਨੀ ਕਿ ਸੱਤ ਪਰਸੈਂਟ ਵੋਟ ਜਿਹੜੀ ਹੋਰ ਪਵੇਗੀ ਉਹ ਬਾਜੀ ਪਲਟੇਗੀ, ਚਾਹੇ ਕੋਈ ਵੀ ਪਾਰਟੀ ਹੋਵੇ। ਲੇਕਿਨ ਅਠਾਈ ਪਰਸੈਂਟ ਦਾ ਗ੍ਰਾਫ ਵੋਟ ਬੈਂਕ ਹਾਲੇ ਖੜਿਆ ਹੈ congress ਪਾਰਟੀ ਦਾ ਪੰਜਾਬ ਦੇ ਵਿੱਚ। ਇਸ ਲਈ ਹੁਣ congress ਪਾਰਟੀ ਲਗਾਤਾਰ ਇਹ ਸਰਚ ਕਰ ਰਹੀ ਹੈ ਕਿ Navjot Singh Sidhu ਫਿੱਟ ਹੋਣਗੇ, Rana Gurjit Singh ਫਿੱਟ ਹੋਣਗੇ ਪ੍ਰਧਾਨਗੀ ਵਾਸਤੇ ਜਾਂ ਪ੍ਰਗਟ ਸਿੰਘ ਫਿੱਟ ਹੋਣਗੇ। ਫਿਰ Navjot Singh Sidhu ਆਉਂਦੇ ਨੇ, ਜੇ ਪ੍ਰਧਾਨ ਬਣਦੇ ਨੇ, ਕੋਈ ਕੋਈ ਭੰਬਲ ਭੂਸਾ ਤਾਂ ਨਹੀਂ ਪੈਂਦਾ ਜਾਂ ਉਸ ਦੇ ਵਿਰੋਧ ਵਿੱਚ ਤਾਂ ਕੋਈ ਨਹੀਂ ਹੁੰਦਾ, ਇਹ ਵੀ ਸੋਚੇਗੀ congress ਪਾਰਟੀ, ਕਿਉਂਕਿ congress ਪਾਰਟੀ ਹਰੇਕ ਕਦਮ ਹੁਣ ਫੂਕ ਫੂਕ ਕੇ ਰੱਖੇਗੀ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਬੜੀਆਂ ਸਿਰ ਤੇ ਨੇ। ਜੇਕਰ ਇਹਨਾਂ ਦੇ ਆਪਸੀ ਕਾਟੋ ਕਲੇਸ਼, ਇਹਨਾਂ ਦੇ ਆਪਸੀ ਲੜਾਈ ਝਗੜੇ, ਆਪਸੀ ਧੜੇਬੰਦੀ ਬੰਦੀ ਨਾ ਖਤਮ ਹੋਈਆਂ, ਧੜੇਬੰਦੀਆਂ ਨਾ ਖਤਮ ਹੋਈਆਂ ਤਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ congress ਪਾਰਟੀ ਲਈ ਬੇਹੱਦ ਤੋਂ ਜ਼ਿਆਦਾ ਮੁਸ਼ਕਲ ਹੋ ਜਾਣਗੀਆਂ, ਜਿਸ ਦਾ ਅੰਦਾਜ਼ਾ ਵੀ ਨਹੀਂ ਲਗਾਇਆ ਹੋਵੇਗਾ congress ਪਾਰਟੀ ਦੀ ਹਾਈ ਕਮਾਂਡ ਨੇ। ਹੁਣ congress ਪਾਰਟੀ ਏਜੰਸੀਆਂ ਦੇ ਥਰੂ ਇਹ ਪਤਾ ਕਰ ਰਹੀ ਹੈ ਕਿ ਪ੍ਰਧਾਨਗੀ ਵਾਸਤੇ ਜੱਟ ਸਿੱਖ ਕਿਹੜਾ ਚਿਹਰਾ ਫਿੱਟ ਹੈ, ਪ੍ਰਗਟ ਸਿੰਘ, ਰਾਣਾ ਗੁਰਜੀਤ, Navjot Singh Sidhu ਅਤੇ ਵਾਈਸ ਪ੍ਰਧਾਨ ਜਾਂ ਉਸ ਨੂੰ ਕੋਈ ਪੰਜਾਬ ਦਾ ਚੇਅਰਮੈਨ ਬਣਾ ਦਿੱਤਾ ਜਾਵੇ ਜਾਂ ਵਾਈਸ ਪ੍ਰਧਾਨ ਬਣਾ ਦਿੱਤਾ ਜਾਵੇ, ਉਹ ਵੀ ਸੋਚ ਰਹੀ ਹੈ। ਯਾਨੀ ਕਿ ਹਰੇਕ ਤਬਕੇ ਦੇ ਲੋਕਾਂ ਨੂੰ ਵੱਡੇ ਅਹੁਦੇ ਦੇਵੇਗੀ ਆ ਜਿਮਨੀ ਚੋਣਾਂ ਤੋਂ ਬਾਅਦ congress ਪਾਰਟੀ ਦੀ ਹਾਈ ਕਮਾਨ।